ਲਓ ਜੀ, ਹੋਰ ਸਾਰੇ ਠੀਕ ਹੋਵੋਗੇ ਜੀ। ਅੱਜ ਕਰਦੇ ਸੀ ਆਲੂਆਂ ਦੀ ਪਹਿਲੀ ਸਪਰੇਅ ਜੀ। TATA METRI ਹੈ ਜੀ ਇਹ। ਨਦੀਨਨਾਸ਼ਕ ਦਵਾਈ ਹੈ ਜੀ, 200 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਕਿੱਲੇ ਦੀ ਦਵਾਈ ਹੈ ਜੀ ਇਹ। ਆਲੂ 16-17 ਦਿਨ ਦੇ ਹੋ ਗਏ ਜੀ, ਸੁਖੇਤੀ ਵੈਰਾਈਟੀ ਹੈ ਜੀ। ਆਲੂ ਬਾਹਰ ਆਉਣ ਲੱਗ ਗਏ ਜੀ ਵੱਟਾਂ ਚੋਂ, ਦੇਖ ਸਕਦੇ ਹੋ। ਸੁਖੇਤੀ ਵੈਰਾਈਟੀ ਹੈ ਜੀ। 16 ਦਿਨਾਂ ਦੇ ਹੋ ਗਏ ਜੀ, ਬਿਜਾਈ ਕਰੀ ਨੂੰ 16 ਦਿਨ ਹੋ ਗਏ ਜੀ। ਆਹ ਦਵਾਈ ਹੈ ਜੀ TATA METRI। ਇੱਕ ਪਾਣੀ ਲੱਗਿਆ ਜੀ ਇਹਨੂੰ, ਇੱਕ ਪਾਣੀ ਤੇ ਬਾਹਰ ਆਉਣ ਲੱਗ ਗਏ ਜੀ ਆਲੂ। ਬਾਹਰ ਚ ਖੜੇ ਜੀ। 16 ਦਿਨਾਂ ਦੇ ਹੋ ਗਏ ਜੀ, ਪਹਿਲੀ ਸਪਰੇਅ ਹੈ ਜੀ ਆਲੂ ਦੀ, ਇੱਕ ਪਾਣੀ ਲੱਗਿਆ ਜੀ ਇਹਨੂੰ। ਤੁਸੀਂ ਦੇਖ ਸਕਦੇ ਹੋ, ਨਦੀਨ ਐਂਡੇ ਖਾਸ ਕੋਈ ਹੈ ਤਾਂ ਹੈ ਨਹੀਂ, ਝੋਨਾ ਜਿਹਾ ਹਰਾ ਹੋਇਆ ਜੀ ਵਿੱਚ ਵਿੱਚ। 200 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ TATA METRI ਹੈ ਜੀ। ਆਲੂਆਂ ਦੀ ਪਹਿਲੀ ਸਪਰੇਅ ਹੈ ਜੀ। ਧੰਨਵਾਦ ਜੀ।